ਸੋ ਸੰਗਤ ਜੀ, ਪਹੁੰਚ ਚੁੱਕੇ ਹਾਂ ਸ਼ਹਿਰ ਅੰਬਾਲਾ ਤੇ ਖੜੇ ਹਾਂ ਅੰਬਾਲਾ ਸ਼ਹਿਰ ਦਾ ਪੋਲੀਟੈਕਨੀਕਲ ਚੌਂਕ। ਪੋਲੀਟੈਕਨੀਕਲ ਚੌਂਕ ਦੇ ਖੱਬੇ ਪਾਸੇ ਰਸਤਾ ਘੁਮਿਆਰਾ ਵੱਲੇ ਮੁਹੱਲੇ ਵੱਲ ਜਾਂਦਾ ਹੈ, ਜਿੱਥੇ ਗੁਰਦੁਆਰਾ ਸਤਿਸੰਗਤ ਸਾਹਿਬ ਅਤੇ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਰਸਤਾ ਜਾ ਰਿਹਾ ਹੈ। ਟਾਂਗਰੀ ਨਦੀ ਟੱਪਣ ਤੋਂ ਬਾਅਦ bhaijaita ਜੀ ਅੰਬਾਲਾ ਸ਼ਹਿਰ ਆਉਂਦੇ ਹਨ। ਇੱਥੇ ਉਹ ਗੁਰਦੁਆਰਾ ਸੀਸਗੰਜ ਵਾਲੇ ਸਥਾਨ ਤੇ ਰਾਤ ਨੂੰ ਠਹਿਰਦੇ ਹਨ। ਆਓ ਜਾ ਕੇ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਪੋਲੀਟੈਕਨੀਕਲ ਕਾਲਜ ਦੇ ਪਿਛਲੇ ਪਾਸੇ ਨੂੰ ਸੜਕ ਜਾਂਦੀ ਹੈ, ਜੋ ਸਿੱਧਾ ਗੁਰਦੁਆਰਾ ਸਤਿਸੰਗਤ ਸਾਹਿਬ ਵੱਲ ਜਾ ਰਹੀ ਹੈ। ਸਿੱਧਾ ਰਸਤਾ ਹੈ। ਅੱਗੇ ਜਾ ਕੇ ਥੋੜ੍ਹੀਆਂ ਜਿਹੀਆਂ ਗਲੀਆਂ ਤੰਗ ਹਨ ਤੇ ਗਲੀਆਂ ਦੇ ਵਿੱਚ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣਗੇ। ਗੁਰਦੁਆਰਾ ਸਤਿਸੰਗਤ ਸਾਹਿਬ ਪਾਤਸ਼ਾਹੀ ਨੌਵੀਂ ਤੇ ਪਾਤਸ਼ਾਹੀ ਦਸਵੀਂ, ਦੋ ਗੁਰੂ ਸਾਹਿਬਾਨ ਜੀ ਦੇ ਇਸ ਧਰਤੀ ਤੇ ਚਰਨ ਪਏ ਹਨ। ਇਹ ਇਲਾਕਾ ਘੁਮਿਆਰਾ ਦਾ ਮੁਹੱਲੇ ਕਰਕੇ ਵੀ ਮਸ਼ਹੂਰ ਹੈ, ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਹ ਸਾਹਮਣੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੈ, ਪਾਤਸ਼ਾਹੀ ਨੌਵੀਂ ਤੇ ਪਾਤਸ਼ਾਹੀ ਦਸਵੀਂ। ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ ਅਤੇ ਪੌਜ਼ ਕਰਕੇ ਵੀ ਪੜ੍ਹ ਸਕਦੇ ਹੋ। ਸੋ ਜੋ ਅਸੀਂ ਇਤਿਹਾਸ ਦੱਸਦੇ ਹਾਂ, ਗੁਰਦੁਆਰਾ ਸਾਹਿਬ ਲਿਖੇ ਇਤਿਹਾਸ ਅਨੁਸਾਰ ਸਾਰਾ ਦੱਸਿਆ ਜਾਂਦਾ ਹੈ। ਸੋ ਸਾਧ ਸੰਗਤ ਜੀ, bhaijaita ਜੀ ਟਾਂਗਰੀ ਨਦੀ ਪਾਰ ਕਰਕੇ ਜਦੋਂ ਉਹ ਅੰਬਾਲਾ ਸ਼ਹਿਰ ਪਹੁੰਚਦੇ ਹਨ, ਇੱਥੇ ਘੁਮਿਆਰਾ ਦਾ ਮੁਹੱਲਾ ਸੀ ਅਤੇ ਇੱਕ ਜੰਡ ਦੇ ਰੁੱਖ ਥੱਲੇ ਉਹ ਆਰਾਮ ਕਰਦੇ ਹਨ। ਉਹ ਪੁੱਛਦੇ ਹਨ, ਇੱਥੇ ਕਿਸੇ ਸਿੱਖ ਦਾ ਘਰ ਹੈ? ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਇਸ ਧਰਤੀ ਤੇ ਆਏ ਹਨ ਅਤੇ ਇਸ ਇਲਾਕੇ ਵਿੱਚ ਕਾਫੀ ਸਿੱਖ ਰਹਿੰਦੇ ਹਨ। ਤਾਂ ਪਤਾ ਲੱਗਦਾ ਹੈ ਨਜ਼ਦੀਕ ਹੀ ਇੱਕ ਸਿੱਖ ਦਾ ਘਰ ਹੈ, ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਹੈ। ਉਹਦੇ ਥੋੜ੍ਹੀ ਦੇਰ ਬਾਅਦ ਦਰਸ਼ਨ ਕਰਦੇ ਹਾਂ। ਪਹਿਲੇ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਤਿਸੰਗਤ ਸਾਹਿਬ ਦੇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਵੀ ਇਸ ਜਗ੍ਹਾ ਤੇ ਆਪਣੇ ਚਰਨ ਪਾਏ ਹਨ। ਜਦੋਂ ਕੁਰੂਕਸ਼ੇਤਰ ਨੂੰ ਜਾਂਦੇ ਹੋਏ ਉਹ ਇਸ ਇਲਾਕੇ ਵਿੱਚ ਆਏ ਤਾਂ ਉਹਨਾਂ ਨੂੰ ਇੱਕ ਬਜ਼ੁਰਗ ਤੋਂ ਪਤਾ ਲੱਗਦਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਜਾਣ ਵੇਲੇ bhaijaita ਜੀ ਇੱਥੇ ਹੀ ਰੁਕੇ ਸਨ। ਇੱਥੇ ਗੁਰੂ ਜੀ ਇੱਕ ਥੜਾ ਵੀ ਬਣਵਾਉਂਦੇ ਹਨ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੁਝ ਦਿਨ ਰੁਕਣ ਦਾ ਇਤਿਹਾਸ ਹੈ। ਸਿੱਖ ਸੰਗਤਾਂ ਜੁੜਦੀਆਂ ਹਨ, ਰੋਜ਼ ਸਤਸੰਗਤ ਹੁੰਦੀ ਹੈ, ਜਿਸ ਕਰਕੇ ਇਸ ਸਥਾਨ ਨੂੰ ਸਤਸੰਗਤ ਸਾਹਿਬ ਕਿਹਾ ਜਾਂਦਾ ਹੈ।
ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ।
ਗੁਰਦੁਆਰਾ ਸਾਹਿਬ ਛੋਟੀ ਛੋਟੀ ਗਲੀਆਂ ਦੇ ਵਿੱਚ ਹੈ। ਜੇ ਤੁਸੀਂ ਕਾਰ 'ਤੇ ਆ ਰਹੇ ਹੋ ਤਾਂ ਕਾਰ ਤੁਹਾਨੂੰ ਥੋੜ੍ਹੀ ਜਿਹੀ ਬਾਹਰ ਪਾਰਕ ਕਰਨੀ ਪਏਗੀ ਅਤੇ ਥੋੜ੍ਹਾ ਜਿਹਾ ਹੀ ਗਲੀਆਂ ਵਿੱਚ ਤੁਰ ਕੇ ਆਉਣਾ ਪਵੇਗਾ। ਗੁਰਦੁਆਰਾ ਸਾਹਿਬ ਵਿਖੇ ਬਹੁਤ ਸੁੰਦਰ ਇਮਾਰਤ ਬਣੀ ਹੋਈ ਹੈ। ਸੰਗਤਾਂ ਲਈ ਲੰਗਰ ਦਾ ਵੀ ਪ੍ਰਬੰਧ ਹੈ।
ਵਾਹਿਗੁਰੂ ਵਾਹਿਗੁਰੂ।
ਗੁਰਦੁਆਰਾ ਸਤਿਸੰਗਤ ਸਾਹਿਬ ਪਾਤਸ਼ਾਹੀ ਨੌਵੀਂ ਤੇ ਦਸਵੀਂ। ਇੱਥੇ ਹੁਣ ਦਰਸ਼ਨ ਕਰਕੇ ਅਸੀਂ ਜਾ ਰਹੇ ਹਾਂ ਗੁਰਦੁਆਰਾ sisganj ਸਾਹਿਬ ਜੀ ਦੇ ਸਥਾਨ 'ਤੇ, ਜੋ ਇੱਧਰ ਕੁਝ ਦੂਰੀ 'ਤੇ ਸਥਿਤ ਹੈ। ਆਓ ਗੁਰਦੁਆਰਾ sisganj ਸਾਹਿਬ ਵੱਲ ਚੱਲਦੇ ਹਾਂ। ਗੁਰਦੁਆਰਾ sisganj ਸਾਹਿਬ ਲਈ ਇੱਕ ਤਾਂ ਗਲੀਆਂ ਦਾ ਰਸਤਾ ਹੈ ਜੋ ਛੋਟਾ ਹੈ, ਤੁਸੀਂ ਪੈਦਲ ਜਾਂ ਟੂ ਵੀਲਰ 'ਤੇ ਜਾ ਸਕਦੇ ਹੋ। ਜੇ ਗੱਡੀ ਹੈ ਤਾਂ ਤੁਹਾਨੂੰ ਬਾਹਰੋਂ ਬਾਜ਼ਾਰ ਵਾਲੇ ਪਾਸੋਂ ਆਉਣਾ ਪਵੇਗਾ। ਸੋ ਖੰਡਾ ਚੌਂਕ ਦੇ ਨਜ਼ਦੀਕ ਹੈ ਜੀ ਗੁਰਦੁਆਰਾ sisganj ਸਾਹਿਬ। ਸੋ ਸੰਗਤ ਜੀ, ਪਹੁੰਚ ਚੁੱਕੇ ਹਾਂ ਗੁਰਦੁਆਰਾ sisganj ਸਾਹਿਬ ਅੰਬਾਲਾ ਸ਼ਹਿਰ। ਗੁਰਦੁਆਰਾ ਸਤਿਸੰਗਤ ਸਾਹਿਬ ਤੋਂ bhaijaita ਜੀ ਨੂੰ ਇੱਥੇ ਇੱਕ ਸਿੱਖ ਦਾ ਪਤਾ ਲੱਗਦਾ ਹੈ, ਭਾਈ ਰਾਮਦੇਵਾ ਜੀ ਦਾ ਘਰ ਹੋਇਆ ਕਰਦਾ ਸੀ। ਇੱਥੇ ਆ ਕੇ bhaijaita ਜੀ ਰਾਤ ਠਹਿਰਦੇ ਹਨ। ਅੰਦਰ ਜਾ ਕੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ। ਅੱਜ ਵੀ ਨੀਚੇ ਇੱਕ ਪੁਰਾਤਨ ਸਥਾਨ ਬਣਿਆ ਹੋਇਆ ਹੈ, ਇੱਕ ਥੜਾ ਬਣਿਆ ਹੋਇਆ ਹੈ ਤੇ ਤਸਵੀਰ ਰਾਹੀਂ ਦਰਸਾਇਆ ਹੋਇਆ ਕਿ ਜਦੋਂ bhaijaita ਜੀ ਆਏ ਹਨ ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦੇ ਸਿੱਖ ਨੂੰ ਦਰਸ਼ਨ ਕਰਾ ਰਹੇ ਹਨ। bhaijaita ਜੀ ਆਰਾਮ ਕਰਦੇ ਹਨ ਤੇ ਭਾਈ ਰਾਮਦੇਵਾ ਜੀ ਸਾਰੀ ਰਾਤ ਸੀਸ ਦੀ ਰਾਖੀ ਕਰਦੇ ਹਨ। ਸੋ ਨਾਲ ਹੀ ਨੀਚੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੋਇਆ ਹੈ, ਪੰਜਾਬੀ ਭਾਸ਼ਾ ਵਿੱਚ ਵੀ ਅਤੇ ਹਿੰਦੀ ਭਾਸ਼ਾ ਦੇ ਵਿੱਚ ਵੀ। ਤੁਸੀਂ ਸਕਰੀਨਸ਼ਾਟ ਲੈ ਕੇ ਜਾਂ ਵੀਡੀਓ ਪੌਜ਼ ਕਰਕੇ ਇਤਿਹਾਸ ਪੜ੍ਹ ਸਕਦੇ ਹੋ। ਹੁਣ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ, ਵੀਡੀਓ ਨਾਲ ਬਣੇ ਰਹੋ। ਗੁਰਦੁਆਰਾ ਸਾਹਿਬ ਵਿਖੇ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਹਨ। ਇੰਜ ਲੱਗਦਾ ਹੈ ਜਿਵੇਂ ਅੱਜ ਨਗਰ ਕੀਰਤਨ ਵੀ ਇੱਥੋਂ ਨਿਕਲਿਆ ਹੋਵੇਗਾ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਤੇਗ ਬਹਾਦਰ।
ਸੋ ਗੁਰਦੁਆਰਾ ਸਾਹਿਬ ਨਾਲ ਬਹੁਤ ਸੋਹਣੀ ਫਲਾਵਰ ਡੈਕੋਰੇਸ਼ਨ ਹੋਈ ਪਈ ਸੀ ਅਤੇ ਮੈਂ ਬਾਹਰ ਪੜ੍ਹ ਰਿਹਾ ਸੀ ਇਸ਼ਤਿਹਾਰ ਕਿ ਹੁਣ ਨਾ ਇੱਕ ਨਗਰ ਕੀਰਤਨ ਜੋ ਦਿੱਲੀ ਤੋਂ ਚੱਲਦਾ ਉਹ ਦਿੱਲੀ ਤੋਂ ਪੱਚੀ ਨੂੰ ਚੱਲੇਗਾ ਅਤੇ ਛੱਬੀ ਤਰੀਕ ਰਾਤ ਦਾ ਵਿਸ਼ਰਾਮ ਇਸ ਗੁਰਦੁਆਰਾ ਸਾਹਿਬ ਵਿਖੇ ਹੋਏਗਾ, ਜਿਸ ਕਰਕੇ ਸੰਗਤਾਂ ਬਹੁਤ ਤਿਆਰੀ ਕਰ ਰਹੀਆਂ ਹਨ। ਸੋ ਆਪ bhaijaita ਜੀ ਮਾਰਗ ਦੀ ਆਹ ਡਿਟੇਲ ਪੜ੍ਹ ਰਹੇ ਹੋ। ਪੱਚੀ ਨਵੰਬਰ ਨੂੰ ਦਿੱਲੀ ਤੋਂ ਚੱਲੇਗਾ ਅਤੇ ਰਾਤੀ ਤਰਾਵੜੀ ਗੁਰਦੁਆਰਾ ਸਾਹਿਬ ਵਿਖੇ ਵਿਸ਼ਰਾਮ ਹੋਵੇਗਾ। ਛੱਬੀ ਤਰੀਕ ਸਵੇਰੇ ਨੌ ਵਜੇ ਤਰਾਵੜੀ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਰਾਤ ਨੂੰ ਇਸੇ ਸਥਾਨ 'ਤੇ ਗੁਰਦੁਆਰਾ sisganj ਸਾਹਿਬ ਅੰਬਾਲਾ ਵਿਖੇ ਵਿਸ਼ਰਾਮ ਹੋਵੇਗਾ। ਸਤਾਈ ਨਵੰਬਰ ਸਵੇਰੇ ਨੌ ਵਜੇ ਨਗਰ ਕੀਰਤਨ ਇੱਥੋਂ ਚੱਲੇਗਾ ਅਤੇ ਉਹ ਗੁਰਦੁਆਰਾ ਨਾਭਾ ਸਾਹਿਬ ਜੀਰਕਪੁਰ ਵਿਖੇ ਵਿਸ਼ਰਾਮ ਕਰੇਗਾ। ਅਠਾਈ ਨਵੰਬਰ ਜੀਰਕਪੁਰ ਤੋਂ ਚੱਲ ਕੇ ਅਲੱਗ-ਅਲੱਗ ਚੰਡੀਗੜ੍ਹ ਦੇ ਇਲਾਕਿਆਂ 'ਚੋਂ ਹੁੰਦਾ ਰਾਤੀ ਕੀਰਤਪੁਰ ਸਾਹਿਬ ਅਤੇ ਉਨੱਤੀ ਤਰੀਕ ਸਮਾਪਤੀ ਅਨੰਦਪੁਰ ਸਾਹਿਬ ਵਿਖੇ ਹੋਵੇਗੀ। ਸੋ ਗੁਰਦੁਆਰਾ ਸਾਹਿਬ sisganj ਅੰਬਾਲਾ ਗੁਰੂ ਜੀ ਦੇ ਨਿਸ਼ਾਨ ਸਾਹਿਬ ਝੂਲ ਰਹੇ ਹਨ। ਬੇਅੰਤ ਸੰਗਤਾਂ ਇੱਥੇ ਦਰਸ਼ਨ ਕਰਦੀਆਂ ਹਨ। ਸ਼ਹੀਦੀ ਸ਼ਤਾਬਦੀ ਇੱਥੇ ਵੀ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ। ਸੋ ਗੁਰਦੁਆਰਾ sisganj ਸਾਹਿਬ ਅੰਬਾਲਾ ਤੋਂ ਨਿਕਲ ਕੇ ਹੁਣ ਅਸੀਂ ਜਾ ਰਹੇ ਹਾਂ ਜੀ ਜ਼ੀਰਕਪੁਰ ਗੁਰਦੁਆਰਾ ਨਾਭਾ ਸਾਹਿਬ। ਸੋ ਇੱਥੋਂ ਤਕਰੀਬਨ ਪੰਤਾਲੀ ਤੋਂ ਪੰਜਾਹ ਕਿਲੋਮੀਟਰ ਦੀ ਦੂਰੀ ਹੈ ਜ਼ੀਰਕਪੁਰ ਗੁਰਦੁਆਰਾ ਨਾਭਾ ਸਾਹਿਬ ਜੀ ਦੀ। ਅਗਲੀ ਵੀਡੀਓ ਵਿੱਚ ਕਰਾਂਗੇ ਗੁਰਦੁਆਰਾ ਨਾਭਾ ਸਾਹਿਬ ਜ਼ੀਰਕਪੁਰ ਦੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।